ਗਰਾਊਂਡਾਂ ਤੱਕ ਲੈ ਕੇ ਜਾਣ ਦਾ ਸੁਪਨਾ ਤੇ ਹਲਕੇ ਘਨੌਰ ਦੇ ਸਾਡੇ ਆ ਜਿਹੜੇ ਬਜ਼ੁਰਗ ਬੈਠੇ ਨੇ, ਸਾਡੀਆਂ ਮਾਵਾਂ ਬੈਠੀਆਂ, ਸਾਡੇ ਨੌਜਵਾਨ ਸਾਥੀ ਬੈਠੇ ਨੇ, ਇਹਨਾਂ ਨੇ gurlal ghanaur ਨੂੰ ਇਸ ਆਸ ਦੇ ਉੱਤੇ ਐਮਐਲਏ ਬਣਾਇਆ ਸੀ ਵੀ ਅਸੀਂ ਹਲਕੇ ਘਨੌਰ ਦੇ ਵਿੱਚੋਂ ਹੋਰ ਗੁਰਲਾਲ ਪੈਦਾ ਕਰਾਂਗੇ। ਸੋ ਮੈਨੂੰ ਵੀ ਤਿੰਨ ਸਾਲ ਹੋ ਗਏ ਸੀ ਲੱਗਿਆ ਨੂੰ। ਸੋ ਅੱਜ ਮੈਨੂੰ ਲੱਗਦਾ ਵੀ ਅਸੀਂ ਉਧਰਲੇ ਪਾਸੇ ਨੂੰ ਚਲੇ ਗਏ। ਸੋ ਆਪਾਂ ਸਾਰੇ ਇੱਕ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ, ਉਸ ਤੋਂ ਬਾਅਦ ਅਗਲੀਆਂ ਗੱਲਾਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਨਹੀਂ ਬੋਲੇ ਲਾਣਦਾਰ ਕੇ ਉਲਝੇ ਜੇ ਬੈਠੇ ਕਾਸਾ ਗਰਮੀ ਮੰਨਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਨੂੰ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸ਼ੁਰੂ ਕੀਤਾ ਸੀ, ਫਿਰ ਲੋਕਾਂ ਦਾ ਹੁੰਗਾਰਾ ਦੇਖਿਆ, ਇੱਕ ਆਸ ਬਣੀ, ਉਸ ਆਸ ਦੀ ਕਿਰਨ ਨੂੰ ਬੂਰ ਪੈਣਾ ਸ਼ੁਰੂ ਹੋਇਆ ਜਦੋਂ ਨਸ਼ੇ ਦੇ ਸੌਦਾਗਰਾਂ ਦੇ ਘਰ ਢਾਏ ਗਏ। ਸਾਡੇ ਸਤਿਕਾਰਯੋਗ ਬਜ਼ੁਰਗਾਂ ਨੇ, ਜਿਨ੍ਹਾਂ ਨੇ ਕਾਲੇ ਦੌਰ ਵੇਖੇ, ਉਹਨਾਂ ਨੇ ਕਈ ਕੁਝ ਵੇਖਿਆ, ਕਈ ਕੁਝ ਹੰਢਾਇਆ, ਕਈ ਦੁੱਖ ਸੁੱਖ ਝੱਲੇ, ਪਰ ਔਲਾਦ ਨੂੰ ਪੜ੍ਹਾਇਆ ਲਿਖਾਇਆ। ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਨਸ਼ੇ ਦੇ ਉੱਤੇ ਨਹੀਂ ਕੰਟਰੋਲ ਕੀਤਾ। ਬਜ਼ੁਰਗ ਸਾਡੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਪਹਿਲਾਂ ਫੜਾ ਦਿੰਦੇ ਸੀ, ਫਿਰ ਛਡਾ ਦਿੰਦੇ ਸੀ। ਅਜੇ ਪੁਲਿਸ ਘਰੇ ਨਹੀਂ ਸੀ ਪਹੁੰਚਦੀ ਤੇ ਪਹਿਲਾਂ ਐਮਐਲਏ ਸਾਹਿਬ ਦਾ ਫੋਨ ਪਹੁੰਚ ਜਾਂਦਾ ਸੀ ਵੀ ਭਾਈ ਸਾਡਾ ਬੰਦਾ ਛੱਡ ਦਿਓ। ਇਹੋ ਜਿਹੇ ਵੀ ਕੰਮ ਹੁੰਦੇ ਰਹੇ ਆ। ਅਸੀਂ ਸਪਸ਼ਟ ਕੀਤਾ ਇਹ ਯੁੱਧ ਨਸ਼ਿਆਂ ਵਿਰੁੱਧ ਅੱਜ ਤੁਹਾਡੇ ਸਾਹਮਣੇ ਆ ਕੇ, ਤੁਹਾਡੇ ਕਚਹਿਰੀ ਦੇ ਵਿੱਚ ਆ ਕੇ ਇਸ ਗੱਲ ਦਾ ਹੌਸਲਾ ਕਰਨਾ ਵੀ ਭਾਈ ਅਸੀਂ ਨਸ਼ੇ ਦੇ ਬਿਲਕੁਲ ਉਲਟ ਹਾਂ। ਜਿਹੜੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਨੇ, ਮੈਂਬਰ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਭਾਈ ਨਸ਼ੇ ਵਾਲਿਆਂ ਦੀ ਸਿਫਾਰਿਸ਼ ਨਾ ਲੈ ਕੇ ਆਇਓ। ਪੰਜਾਬ ਸਰਕਾਰ ਜਿਹੜੀ ਹੈ, ਮੁੱਖ ਮੰਤਰੀ ਸਾਹਿਬ ਬਿਲਕੁਲ ਨਸ਼ੇ ਦੇ ਜਿਹੜੇ ਉਲਟ ਨੇ। ਉਹ ਨਹੀਂ ਚਾਹੁੰਦੇ ਵੀ ਜਿਹੜੇ ਹੋਰ ਕੋਈ ਨਵਾਂ ਕੋਈ ਬੱਚਾ, ਕੋਈ ਬੱਚੀ ਕੋਈ ਨਸ਼ੇ ਵਾਲੇ ਪਾਸੇ ਨੂੰ ਜਾਵੇ। ਕਿਉਂ ਨਸ਼ੇ ਨੇ ਸਾਡੇ ਕਈ ਘਰ ਉਜਾੜੇ।
ਕਈ ਮਾਵਾਂ ਦੇ ਪੁੱਤ ਛੇ ਛੇ ਫੁੱਟ ਦੇ ਗੱਭਰੂ ਪੁੱਤ, ਜਿਨ੍ਹਾਂ ਨੂੰ ਮਾਵਾਂ ਨੇ ਬੜੇ ਸੁਪਨਿਆਂ ਦੇ ਨਾਲ ਪਾਲਿਆ ਸੀ, ਉਹ ਵੀ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਆ ਕੇ ਇਸ ਦੁਨੀਆ ਤੋਂ ਚਲੇ ਗਏ। ਉਹ ਚੁੱਲ੍ਹਿਆਂ ਦੀ ਜਿਹੜੀ ਅੱਗ ਹੈ, ਉਹ ਮਾਵਾਂ ਦੇ ਢਿੱਡ ਦੀ ਜਿਹੜੀ ਅੱਗ ਹੈ, ਉਹ ਭੈਣਾਂ ਦੇ ਜਿਹੜੀ ਸੰਦੂਰ ਦੀ ਜਿਹੜੀ ਅੱਗ ਆ, ਉਸ ਨੂੰ ਠੰਡਾ ਕਰਨ ਦੇ ਲਈ, ਉਸ ਨੂੰ ਹੌਸਲਾ ਦੇਣ ਦੇ ਲਈ ਵੀ ਅਸੀਂ, ਜੇ ਤੁਸੀਂ ਇੱਕ ਇੱਕ ਕੀਮਤੀ ਵੋਟ ਸਾਨੂੰ ਪਾਈ ਸੀ ਤੇ ਅਸੀਂ ਉਸ ਵੋਟ ਦਾ ਜਿਹੜਾ ਮੁੱਲ ਤਾਰਨ ਦੇ ਲਈ, ਤੁਹਾਡੇ ਲਈ ਪਹਿਰਾ ਦੇਣ ਦੇ ਲਈ ਅਸੀਂ ਤਿਆਰ ਹਾਂ। ਸੋ ਡੀਐਸਪੀ ਸਾਹਿਬ ਨੇ, ਸਰਪੰਚ ਸਾਹਿਬ ਨੇ, ਸਾਰੀਆਂ ਚਾਪੜ ਵਾਲੀ ਜਿਹੜੀ ਰੱਬ ਰੂਪ ਸਾਰੀ ਸੰਗਤ ਹੈ, ਤੇ ਇੱਕ ਗੱਲ ਦੀ ਖੁਸ਼ੀ ਹੈ ਵੀ ਜਿਹੜਾ ਤੁਸੀਂ ਸੁਪਨਾ ਲਿਆ ਸੀ ਵੀ ਗੁਰਲਾਲ ਹੋਰ ਗੁਰਲਾਲ ਪੈਦਾ ਕਰੇਗਾ, ਸੋ ਅੱਜ ਮੈਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਵੀ ਆਪਣੀਆਂ ਜਿੰਨੀਆਂ ਪੰਚਾਇਤਾਂ ਨੇ ਹਲਕੇ ਘਨੌਰ ਦੀਆਂ, ਜਿੰਨੀਆਂ ਪੰਚਾਇਤਾਂ ਓਨੇ ਹੀ ਗਰਾਊਂਡ। ਆ ਲਾਈਟ ਮਾੜੀ ਜੀ ਉਹ ਪਿੱਛੋਂ ਬੰਦ ਕਰ ਦੇ ਭਾਈ, ਅੰਦਰੋਂ ਲਾਈਟ ਜਗਾਈ ਹੋਣੀ ਕਿਸੇ ਨੇ। ਜਿੰਨੀਆਂ ਪੰਚਾਇਤਾਂ ਓਨੇ ਹੀ ਗਰਾਊਂਡ। ਤੁਹਾਡੀਆਂ ਘਨੌਰ ਹਲਕੇ ਦੀਆਂ ਹਰ ਪਿੰਡ ਦੇ ਵਿੱਚ ਅੱਜ ਇਹ ਵਾਲੀਬਾਲ ਗਰਾਊਂਡ ਤਕਰੀਬਨ ਤਕਰੀਬਨ ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜੇ ਜਿਹੜੇ ਤਿਆਰ ਹੋਈ ਜਾਣਗੇ, ਉਹ ਤੁਹਾਨੂੰ ਅਸੀਂ ਦੇਈ ਜਾਵਾਂਗੇ। ਤੁਹਾਡੇ ਬੱਚਿਆਂ ਨੂੰ ਖੇਡਾਂ ਤੱਕ ਲੈ ਕੇ ਆਉਣਾ, ਗਰਾਊਂਡਾਂ ਤੱਕ ਲੈ ਕੇ ਆਉਣਾ ਮੇਰਾ ਵੀ ਇੱਕ ਸੁਪਨਾ ਸੀ, ਤੁਹਾਡਾ ਵੀ ਇੱਕ ਸੁਪਨਾ ਸੀ। ਜਿਸ ਘਰ ਦਾ ਬੱਚਾ ਖੇਡਦਾ, ਜਿਸ ਪਿੰਡ ਦਾ ਬੱਚਾ ਖੇਡਦਾ, ਉਸ ਤੋਂ ਪਾਰਟੀਬਾਜ਼ੀ ਵੀ ਖਤਮ ਹੁੰਦੀ ਹੈ, ਨਸ਼ਾ ਵੀ ਖਤਮ ਹੁੰਦਾ ਹੈ, ਭਾਈਚਾਰਕ ਸਾਂਝ ਵੀ ਵੱਧਦੀ ਤੇ ਨਾਲ ਦੀ ਨਾਲ ਜਿਹੜਾ ਉਹ ਦੇਸ਼ ਦਾ, ਸੂਬੇ ਦਾ, ਪਿੰਡ ਦਾ ਜਿਹੜਾ ਨਾਂ ਵੀ ਰੋਸ਼ਨ ਹੁੰਦਾ ਹੈ। ਸੋ ਜਿਹੜੀ ਆਸ ਸੀ, ਉਸ ਆਸ ਦੇ ਉੱਤੇ ਆਪਾਂ ਬਿਲਕੁਲ ਜਿਹੜੇ ਖਰੇ ਉਤਰਨ ਦੇ ਲਈ ਆਪਾਂ ਅੱਜ ਜਿਹੜਾ ਤੁਹਾਡੇ ਪਿੰਡ ਪਹਿਲਾਂ ਇਹ ਸਟੇਡੀਅਮ ਬਣਾਇਆ ਸੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਇਹਦੀ ਕੀ ਹਾਲਤ ਸੀ। ਸਾਰਿਆਂ ਨੇ, ਸਾਰਿਆਂ ਟਮਾਟਰ ਵਾਲਿਆਂ ਨੇ, ਵਿਸਕੀ ਵਾਲਿਆਂ ਨੇ, ਸਰਪੰਚ ਸਾਹਿਬ ਵਾਲਿਆਂ ਨੇ ਤੁਹਾਡੇ ਵੱਡਿਆਂ ਦੇ ਸਾਰੇ ਆਸ਼ੀਰਵਾਦ ਨਾਲ ਬਣਾਇਆ। ਫਿਰ ਇਹਨਾਂ ਮੁੰਡਿਆਂ ਨੇ ਇਹ ਜਿੰਮ ਹਾਲ ਬਣਾਇਆ ਸੀ, ਅੱਜ ਜਿੰਮ ਹਾਲ ਵੀ ਬਣ ਕੇ ਤਕਰੀਬਨ ਤਕਰੀਬਨ ਤਿਆਰ ਹੈ। ਉਸ ਤੋਂ ਬਾਅਦ ਚਲੋ ਸਕੂਲਾਂ ਦੇ, ਗਲੀਆਂ ਨਾਲੀਆਂ ਦੇ ਉਹਦਾ ਕੰਮ ਜਿਹੜੇ ਪਹਿਲੀਆਂ ਸਰਕਾਰਾਂ 'ਚ ਚੱਲਦੇ ਰਹੇ, ਅੱਗੇ ਵੀ ਚੱਲੇ ਜਾਣੇ ਆ। ਜਿਹੜਾ ਹੁਣ ਇਹ ਗਰਾਊਂਡ ਵਾਲੀਬਾਲ ਦਾ ਗਰਾਊਂਡ ਹੈ, ਜੇ ਮੈਂ ਤੁਹਾਨੂੰ ਮੋਟੀ-ਮੋਟੀ ਜਿਹੀ ਰੇਸ਼ੋ ਦੱਸਾਂ ਵੀ ਇੱਕ ਸੌ ਪਚੱਤਰ ਪੰਚਾਇਤਾਂ ਨੇ, ਜੇ ਆਪਾਂ ਵੀਹ ਤੋਂ ਪੱਚੀ ਬੱਚੇ ਵੀ ਸ਼ਾਮ ਨੂੰ ਗਰਾਊਂਡ ਚਲੇ ਜਾਣ ਤਾਂ ਮੈਨੂੰ ਲੱਗਦਾ ਕਿ ਸਾਢੇ ਤਿੰਨ ਹਜ਼ਾਰ ਚਾਰ ਹਜ਼ਾਰ ਬੱਚਾ ਸ਼ਾਮ ਨੂੰ ਘਨੌਰ ਹਲਕੇ ਦਾ ਗਰਾਊਂਡ ਚਲਾ ਜਾਏਗਾ। ਸਾਢੇ ਤਿੰਨ ਚਾਰ ਹਜ਼ਾਰ ਬੱਚਾ ਘਨੌਰ ਹਲਕੇ ਦਾ ਜਿਹੜਾ ਦੋ ਘੰਟੇ ਲਈ, ਤਿੰਨ ਘੰਟੇ ਲਈ, ਚਾਰ ਘੰਟੇ ਲਈ ਮੋਬਾਈਲ ਛੱਡ ਦੇਗਾ, ਹੋਰ ਪੁੱਠੇ ਕੰਮ ਛੱਡ ਦੇਗਾ, ਪੁੱਠਾ ਸੋਚਣਾ ਛੱਡ ਦੇਗਾ। ਸੋ ਅੱਜ ਆਪਾਂ ਜਿਹੜੀ ਇੱਕ ਕਿੱਟ ਦੇ ਰੂਪ ਦੇ ਵਿੱਚ ਨਸ਼ਿਆਂ ਨੂੰ ਭਜਾਉਣ ਵਾਲੀ ਜਿਹੜੀ ਗੱਲ ਹੈ ਤੇ ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਵਾਲੀ ਗੱਲ ਹੈ, ਅੱਜ ਆਪਾਂ ਤੁਹਾਡੀ ਹਾਜ਼ਰੀ ਦੇ ਵਿੱਚ ਇਸ ਗਰਾਊਂਡ ਨੂੰ ਜਿਹੜਾ ਤੁਹਾਡੇ ਸਪੁਰਦ ਕਰ ਦੇਣਾ। ਤੁਸੀਂ ਆਪਣਾ ਸਪੋਰਟਸ ਕਲੱਬ ਬਣਾਵੋ, ਤੁਹਾਨੂੰ ਜੋ ਚਾਹੀਦਾ, ਫੁੱਟਬਾਲ ਚਾਹੀਦੀ ਆ, ਵਾਲੀਬਾਲ ਚਾਹੀਦਾ, ਕੁਝ ਵੀ ਚਾਹੀਦਾ, ਉਹ ਦੇਣ ਦੇ ਲਈ ਪੰਜਾਬ ਸਰਕਾਰ ਵੀ ਵਚਨਬੱਧ ਹੈ। ਸੋ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਆਪਣੀਆਂ ਅੱਖਾਂ ਦੇ ਨਾਲ ਜੋ ਸੁਪਨਾ ਤੁਸੀਂ ਸਜਾਇਆ ਸੀ ਉਸ ਨੂੰ ਪੂਰਾ ਕਰੋ। ਤੁਹਾਡਾ ਸਾਰਿਆਂ ਦਾ, ਸਾਡੀਆਂ ਮਾਵਾਂ ਦਾ, ਭੈਣਾਂ ਦਾ, ਬੱਚਿਆਂ ਦਾ, ਨੌਜਵਾਨ ਸਾਥੀਆਂ ਦਾ, ਸਰਪੰਚ ਸਾਹਿਬ ਦਾ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਹੁੰਦਾ ਵੀ ਗਰਾਊਂਡ ਜਿਹੜਾ ਤੁਹਾਡੀ ਹਾਜ਼ਰੀ ਦੇ ਵਿੱਚ ਤੁਸੀਂ ਆਪ, ਇੱਕ ਪਿਓ ਤੇ ਮਾਂ ਦੀ ਖੁਸ਼ੀ ਉਸ ਵੇਲੇ ਦੁੱਗਣੀ ਹੋ ਜਾਂਦੀ ਹੈ ਜਦੋਂ ਉਹ ਆਪਦੇ ਪੁੱਤ ਨੂੰ ਖੇਡਦਾ ਵੇਖਦਾ, ਤੇ ਉਸ ਵੇਲੇ ਇੰਨੀ ਮਾੜੀ ਹਾਲਤ ਹੋ ਜਾਂਦੀ ਹੈ ਜਦੋਂ ਉਹਨੂੰ ਉਹ ਨਸ਼ੇ 'ਚ ਦੇਖਦਾ। ਬਸ ਉਹ ਮਰ ਨਹੀਂ ਸਕਦਾ ਹੁੰਦਾ ਜਦੋਂ ਆਪਣੇ ਪਿਓ ਨੂੰ, ਆਪਣਾ ਪਿਓ ਕੋਈ ਪੁੱਤ ਨੂੰ ਨਸ਼ੇ 'ਚ ਵੇਖਦਾ, ਤੇ ਉਸ ਵੇਲੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਕਈ ਵਾਰੀ ਆਪਦੀ ਮਾਂ ਨੂੰ, ਆਪਦੇ ਪਿਓ ਨੂੰ ਬਹੁਤ ਨੇੜਿਓਂ ਵੇਖਿਆ, ਜਦੋਂ ਖੇਡ ਕੇ ਆਉਣਾ, ਮੈਡਲ ਲੈ ਕੇ ਆਉਣਾ, ਜਿੱਤ ਕੇ ਆਉਣਾ। ਸਾਰੇ ਹਲਕੇ ਘਨੌਰ ਨੇ, ਸਾਰੇ ਪੰਜਾਬ ਨੇ ਪਿਆਰ ਦਿੱਤਾ, ਪਰ ਜਿਹੜੀ ਮਾਂ ਦੀ ਇੱਕ ਖੁਸ਼ੀ ਹੁੰਦੀ ਆ, ਪਿਓ ਦੀ ਇੱਕ ਖੁਸ਼ੀ ਹੁੰਦੀ ਆ, ਉਹ ਅੱਡ ਹੁੰਦੀ ਆ। ਸੋ ਤੁਹਾਡੇ ਬੱਚੇ ਤੁਹਾਡੇ ਸਾਹਮਣੇ ਆਪਾਂ ਅੱਜ ਖੇਡਦੇ ਆ, ਚਾਰ ਚੁਫੇਰੇ ਖੜ ਕੇ ਆਪਾਂ ਵੇਖ ਲਾਂਗੇ, ਖੇਡ ਲੈਣਗੇ। ਠੀਕ ਹੈ ਜੀ, ਜਾਣਾ ਨਹੀਂ ਆਪਾਂ, ਆਪਾਂ ਇਹਨਾਂ ਦਾ ਇੱਕ ਮੈਚ ਵੇਖ ਕੇ ਜਾਵਾਂਗੇ। ਟਮਾਟਰ ਵਾਲੀ ਪਤਲੀ ਖੇਡੋਗੇ ਜੀ?
ਖੇਲਾਂਗੇ, ਚਲੋ ਜੀ।
ਖੇਡੋ ਜੀ, ਚਲੋ ਧੰਨਵਾਦ ਜੀ। ਸਰਪੰਚ ਸਾਹਿਬ ਨੂੰ ਖੜਾਓ ਜੀ ਫਿਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।